ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਸ਼ਬਦ ਦਾ ਉਚਾਰਨ ਸਿੱਖਣਾ ਹੈ। ਕਿਸੇ ਸੱਜਣ ਵੀਰ ਨੇ ਮੈਸੇਜ ਕੀਤਾ ਸੀ ਕਿ ਇਸ ਦਾ ਜੋ ਉਚਾਰਨ ਦੱਸਿਆ ਜਾਵੇ। ਸੰਗਤ ਜੀ, ਤੁਸੀਂ ਵੀ ਕਿਸੇ ਸ਼ਬਦ ਦਾ ਉਚਾਰਨ ਸਿੱਖਣਾ ਹੋਵੇ, ਜਿਹੜਾ ਸ਼ਬਦ ਕਠਿਨ ਹੋਵੇ, ਮਹਿੰਗਾ ਹੋਵੇ, ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਕੇ ਦੱਸ ਸਕਦੇ ਜੀ। WhatsApp ਤੇ ਸਾਡਾ ਨੰਬਰ YouTube ਦਿੱਤਾ ਹੋਇਆ ਹੈ। ਸਾਰੀ ਸੰਥਿਆ YouTube ਤੇ ਪਈ ਹੈ ਪਲੇਲਿਸਟ ਦੇ ਵਿੱਚ, ਸਹਿਸਕ੍ਰਿਤੀ ਭੱਟਾਂ ਦੇ ਸਵਈਏ ਪੰਜ ਬਾਣੀਆਂ। ਸ਼ੁਰੂ ਹੁੰਦਾ ਹੈ ਪ੍ਰਭਾਤੀ ਮਹੱਲਾ ਚੌਥਾ। ਇਹ ਜਿਹੜਾ ਸ਼ਲੋਕ ਹੈ ਤੇਰਾਂ ਸੌ ਛੱਤੀ ਅੰਗ ਤੇ ਆਉਂਦਾ ਹੈ। ਮਨ ਲਾਗੇ ਪ੍ਰੀਤ RAM ਨਾਮ ਹਰ ਹਰ, ਜਪਿਓ ਹਰ ਪ੍ਰਭ ਵਡਫਾ। ਵਡਫਾ ਬੋਲਣਾ ਜਿਹੜਾ ਫੱਫੇ ਕੰਨਾ ਲੱਗਾ ਹੈ, ਇਹ ਸੰਬੰਧਕ ਬੋਲਣਾ ਹੈ। ਵੱਡ ਵਾਹ ਵਾਹ ਉੱਤੇ ਅਧਕ ਲਾ ਕੇ ਡੱਡਾ ਕੱਸ ਕੇ ਬੋਲਣਾ ਹੈ, ਵੱਡ ਫਾ।
ਵੱਡ ਫਾ।
ਹਾਂ, ਫਾ ਦਾ ਮਤਲਬ ਹੁੰਦਾ ਪਿਆਰੇ, ਠੀਕ ਹੈ। ਵੱਡ ਦਾ ਮਤਲਬ ਵੱਡੇ, ਫੱਫੇ ਕੰਨਾ ਜਿਹੜਾ ਇਹਦਾ ਮਤਲਬ ਪਿਆਰੇ, ਵੱਡੇ ਪਿਆਰੇ, ਠੀਕ ਹੈ। ਜਪਿਓ ਹਰ ਪ੍ਰਭ ਵੱਡ ਫਾ, ਵੱਡ ਫਾ, ਹਾਂ।
ਵੱਡ ਫਾ।
ਸਤਿਗੁਰ ਬਚਨ ਸੁਖਾਨੇ ਹੀਅਰੈ, ਹੀਅਰੈ ਤੇ ਵਿਸਰਾਮ ਲਾਉਣਾ, ਦਲਾਵ ਲੱਗੀਆਂ ਧਿਆਨ ਰੱਖਣਾ। ਹਰ ਧਾਰੀ ਹਰ ਪ੍ਰਭ ਕਿਰਪਾ, ਕਿਰਪ ਕਿਰਪ ਪਾ ਫਾ, ਹਾਂ, ਇਹ ਇਕੱਠਾ ਹੀ ਪਾਠ ਹੈ, ਪਰ ਜਿਹੜਾ ਫੱਫਾ ਨੇ ਸੰਬੰਧਕ ਪੜ੍ਹਨਾ ਹੈ।
ਕ੍ਰਿਪ ਕ੍ਰਿਪ ਫਾ।
ਕਿਰਪ
ਕ੍ਰਿਪ ਫਾ।
ਫਾ। ਹੁਣ ਇਕੱਠਾ ਪੜ੍ਹਨਾ ਹੈ ਕਿ ਜਿਹੜਾ ਫੱਫਾ ਹੈ ਸੰਬੰਧਕ ਲਾ ਕੇ ਕਿਰਪ ਫਾ, ਹਾਂ।
ਕ੍ਰਿਪ ਫਾ।
ਮੇਰੇ ਮਨ ਇੱਥੇ ਵਿਸਰਾਮ। ਭਜ RAM ਨਾਮ ਹਰ ਨਿਮਖ ਫਾ, ਨਿਮਖ ਫਾ, ਹਾਂ, ਜਿਹੜਾ ਨਿਮਖ ਇਹ ਆਡਾ, ਫੱਫੇ ਕੰਨਾ ਆਡਾ, ਬੋਲਣਾ ਇਕੱਠਾ ਹੈ ਪਰ ਸੰਬੰਧਕ ਲਾ ਕੇ ਪੜ੍ਹਨਾ ਹੈ।
ਨਿਮਖ ਫਾ।
ਨਿਮਖ ਫਾ, ਹਾਂ, ਮਤਲਬ ਸੰਬੰਧਕ ਲਾ ਕੇ ਤੁਹਾਨੂੰ ਇਹ ਦੱਸਦਾ ਕਿ ਜਿਵੇਂ ਨਿੰਮ ਖਫਾ ਨਹੀਂ ਪੜ੍ਹਨਾ, ਨਿੰਮ ਖਫਾ ਨਹੀਂ ਪੜ੍ਹਨਾ, ਨਿਮਖ ਖੱਖਾ ਇੱਧਰ ਲਾ ਕੇ ਜਿਹੜਾ ਫੱਫਾ ਵੱਖਰਾ ਕਰ ਦੇਣਾ।
ਨਿਮਖ ਫਾ। ਠੀਕ ਹੈ।
ਨਿਮਖ ਫਾ, ਹਾਂ।
ਨਿਮਖ ਫਾ।
ਹਰ ਹਰ ਦਾਨ ਦਿਓ ਗੁਰ ਪੂਰੈ, ਇੱਥੇ ਵਿਸਰਾਮ। ਹਰ ਨਾਮਾ ਮਨ ਤਨ ਬਸ ਫਾ, ਬਸ ਫਾ, ਆ ਜਿਹੜੇ ਫੱਫੇ ਆ ਨਾ ਜਿਹੜੇ ਪਿੱਛੇ ਆਉਂਦੇ ਸਾਰੇ, ਇਹ ਸਾਰੇ ਸੰਬੰਧਕ ਲੱਗਣੇ ਆ।
ਬਸ ਫਾ। ਠੀਕ ਹੈ।
ਹਾਂ। ਰਹਾਉ। ਕਾਇਆ ਨਗਰ ਵਸਿਓ ਘਰ ਮੰਦਰ, ਇੱਥੇ ਵਿਸਰਾਮ ਹੈ। ਜਪ ਸੋਭਾ ਗੁਰਮੁਖ ਕਰਫ ਫਾ, ਕਰਫ ਫਾ, ਹਾਂ, ਕਰਫ ਜਿਹੜਾ ਕਰਪ ਬੋਲ ਕੇ ਇਹਦੇ ਜਿਹੜਾ ਫੱਫਾ ਹੈ, ਫੱਫੇ ਕੰਨਾ ਵੱਖਰਾ ਬੋਲਣਾ।
ਕਰਪ ਫਾ। ਕਰਪ ਫਾ।
ਹਾਂ, ਕਰਪ ਫਾ। ਹਲਤ ਪਲਤ ਜਨ ਭਏ ਸੁਹੇਲੇ, ਇੱਥੇ ਵਿਸਰਾਮ। ਮੁਖ ਊਜਲ ਗੁਰਮੁਖ ਤਰਫ ਫਾ, ਇਹਨੂੰ ਤਰਫਾ ਨਹੀਂ ਪੜ੍ਹਨਾ, ਕੀ ਪੜ੍ਹਨਾ?
ਤਰਫਾ।
ਹਾਂ, ਤਰਫਾ।
ਤਰਫਾ।
ਤਰ ਤਰ ਹਾਂ, ਤਰਫਾ।
ਤਰ।
ਅਨਪੋ ਹਰ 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 ਲਿਵ ਲਾਗੀ, ਇੱਥੇ ਵਿਸਰਾਮ। ਹਰ ਉਰ ਧਾਰਿਓ ਗੁਰ ਨਿਮਕ ਫਾ, ਇਹ ਆਪਾਂ ਪਿੱਛੇ ਪੜ੍ਹ ਕੇ ਆਏ ਆ। ਨਿਮਕ ਫਾ।
ਨਿਮਕ ਫਾ।
ਕੋਟ ਕੋਟ ਕੇ ਦੋਖ ਸਭ ਜਨ ਕੇ, ਇੱਥੇ ਵਿਸਰਾਮ ਹੈ। ਹਰ ਦੂਰ ਕੀਏ ਇੱਕ ਪਲ ਫਾ, ਪਲ ਫਾ, ਪਲ ਫਾ, ਇਕੱਠਾ।
ਪਲ ਫਾ, ਪਲ ਫਾ
ਤੁਹਾਨੂੰ ਵੱਖਰਾ ਕਰਕੇ ਤਾਂ ਦੱਸਦਾ ਕਿ ਤੁਹਾਨੂੰ ਸਮਝ ਲੱਗ ਜਾਵੇ। ਪੜ੍ਹਨਾ ਇਕੱਠਾ ਹੈ, ਪਰ ਜਿਹੜਾ ਫੱਫਾ ਹੈ ਸੰਬੰਧਕ ਪੜ੍ਹਨਾ ਹੈ। ਪਲ ਫਾ। ਤੁਮਰੇ ਜਨ ਤੁਮ ਹੀ ਤੇ ਜਾਣੇ, ਠੀਕ ਆ, ਜਾਣੇ ਤੇ ਵਿਸਰਾਮ ਲਾਉਣਾ। ਪ੍ਰਭ ਜਾਣਿਓ ਜਨ ਤੇ ਮੁਖ ਫਾ, ਮੁਖ ਮੁਖ ਫਾ, ਇਕੱਠਾ ਪਾਠ ਕਰ ਪੜ੍ਹਨਾ ਹੈ।
ਮੁਖ ਫਾ,
ਮੁਖ ਫਾ, ਹਾਂ।
ਮੁਖ ਫਾ।
ਹਰ ਹਰ ਆਪ ਧਰਿਓ ਹਰ ਜਨ ਮਹਿ, ਮਹਿ ਤੇ ਵਿਸਰਾਮ ਹੈ। ਜਨ ਨਾਨਕ ਹਰ ਪ੍ਰਭ ਇੱਕ ਫਾ, ਇੱਕ ਫਾ।
ਇੱਕ ਫਾ, ਫਾ
ਸਮਝ ਲੱਗੀ?
ਹਾਂਜੀ।
ਇੱਕ ਫਾ ਇਕੱਠੇ ਪੜ੍ਹਨੇ ਵੀ।
ਠੀਕ ਹੈ।
ਇਹ ਜਿਹੜੇ ਫੱਫੇ ਆਪਾਂ ਪਿੱਛੇ ਪੜ੍ਹ ਕੇ ਆਏ ਨੇ, ਸਾਰੇ ਸ਼ਬਦ ਜਿਹੜੇ ਪਿੱਛੇ ਫੱਫੇ ਆਏ ਆ, ਫੱਫੇ ਕੰਨਾ ਆਇਆ, ਇਹ ਸਾਰੇ ਸੰਬੰਧਕ ਪੜ੍ਹਨੇ ਆ ਇਸ ਸ਼ਲੋਕ ਦੇ ਵਿੱਚ।
ਹਾਂਜੀ, ਠੀਕ
ਠੀਕ ਆ। ਸੋ ਸੰਗਤ ਜੀ, ਅੱਜ ਆਪਾਂ ਇਸ ਮਹਿੰਗੇ ਸ਼ਲੋਕ ਦੀ ਸੰਥਿਆ ਸਰਵਣ ਕੀਤੀ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ, ਕਿਉਂਕਿ ਘਰਾਂ ਦੇ ਵਿੱਚ ਬੈਠੇ ਸੰਗਤਾਂ ਗੁਰਬਾਣੀ ਦਾ ਸ਼ੁੱਧ ਉਚਾਰਨ ਸਿੱਖ ਰਹੀਆਂ ਨੇ। ਕਿਸੇ ਵੀ ਸੰਗਤ ਨੇ ਕੋਈ ਮਹਿੰਗਾ ਸ਼ਬਦ ਉਸ ਦਾ ਉਚਾਰਨ ਪੁੱਛਣਾ ਹੋਵੇ, ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਇਹ ਸ਼ਬਦ ਕਿਵੇਂ ਪੜ੍ਹਨਾ ਹੈ, ਇਹ ਸ਼ਲੋਕ ਦਾ ਉਚਾਰਨ ਕਿਵੇਂ, ਵਿਸਰਾਮ ਕਿੱਥੇ। ਸਾਨੂੰ ਸਕਰੀਨਸ਼ਾਟ ਸਾਡੇ WhatsApp ਤੇ ਭੇਜਿਆ ਕਰੋ, ਸਾਡਾ ਨੰਬਰ YouTube ਤੇ ਦਿੱਤਾ ਹੋਇਆ ਹੈ। ਬਾਕੀ ਸੰਥਿਆ, ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਪੰਜ ਬਾਣੀਆਂ ਅਤੇ ਜਿਹੜੇ ਮਹਿੰਗੇ ਸ਼ਬਦ ਨੇ ਹੋਰ, ਗਾਥਾ, ਸੁਖਮਨੀ ਸਾਹਿਬ ਦੀ ਸੰਥਿਆ ਚੱਲ ਰਹੀ ਹੈ। ਇਹ ਸਾਰੀ ਸੰਥਿਆ ਜਿਹੜੀ ਹੈ ਪਲੇਲਿਸਟ ਦੇ ਵਿੱਚ ਪਈ ਹੋਈ ਹੈ, ਜਾ ਕੇ ਤੁਸੀਂ ਸੁਣ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।